ਚੱਕ ਖੀਵਾ ਦੀ ਢਾਣੀ ਬਚਨ ਸਿੰਘ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਇੱਕ ਪੰਚਾਇਤ ਵੱਲੋਂ ਕੁਝ ਆਧਾਰ ਕਾਰਡ ਪਿੰਡ ਵਾਸੀਆਂ ਦੇ ਲਏ ਜਾ ਰਹੇ ਨੇ, ਪਰ ਕੁਝ ਮੋਤਬਰ ਬੰਦਿਆਂ ਦਾ ਕਹਿਣਾ ਹੈ, ਕੁਝ ਮੋਤਬਰ ਬੰਦਿਆਂ ਦਾ ਮੰਨਣਾ ਹੈ ਕਿ ਵੀ ਸਾਡੇ ਆਧਾਰ ਕਾਰਡਾਂ ਦਾ ਮਿਸਯੂਜ਼ ਨਾ ਹੋ ਜਾਵੇ, ਇਸ ਲਈ ਉਹ ਮੀਡੀਆ ਦੇ ਰੂਬਰੂ ਆਪਣੀ ਗੱਲ ਸਰਕਾਰ ਤੱਕ ਰੱਖਣਾ ਚਾਹੁੰਦੇ ਨੇ। ਪੁੱਛ ਰਹੇ ਨੇ, ਸਰਕਾਰ ਨੂੰ ਸਵਾਲ ਕਰ ਰਹੇ ਨੇ ਵੀ ਇਹ ਸਾਡੇ ਆਧਾਰ ਕਾਰਡ ਜੋ ਪਿੰਡ ਵਾਸੀਆਂ ਦੇ ਕਿਉਂ ਲਏ ਜਾ ਰਹੇ ਨੇ। ਦੂਜੇ ਪਾਸੇ ਗੱਲ ਕਰੀਏ ਤਾਂ ਇਹ ਜਿਹੜਾ ਏਰੀਆ ਪੂਰਾ ਜਿਹੜਾ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ ਹੈ, ਹੋ ਸਕਦਾ ਹੈ ਸਰਕਾਰ ਇਸ 'ਤੇ ਕੋਈ ਇਹਨਾਂ ਨੂੰ ਸਪੈਸ਼ਲ ਪੈਕੇਜ ਦੇਣਾ ਚਾਹੁੰਦੀ ਹੋਵੇ। ਕਈ ਸਵਾਲ ਨੇ, ਗੱਲਬਾਤ ਕਰਾਂਗੇ, ਮੋਤਬਰ ਸੱਜਣ ਇੱਥੇ ਇਕੱਠੇ ਹੋਏ ਹੋਏ ਨੇ। ਹਾਂਜੀ, ਸ਼ੁਭ ਨਾਮ ਜੀ? ਐਵੇਂ ਫੜ ਲਓ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਕਾਲਾ ਸਿੰਘ, ਸਾਬਕਾ ਪੰਚ ਜੀ। ਸਾਡੇ ਪਿੰਡ ਚ ਚੱਕ ਖੀਵਾ ਢਾਣੀ ਬਚਨ ਸਿੰਘ ਤੋਂ ਮੈਂ ਵਸਨੀਕ ਹਾਂ ਜੀ। ਸਾਡੇ ਹੜ੍ਹ ਆਇਆ ਜੀ, ਤਕਰੀਬਨ ਮਹੀਨਾ ਹੋ ਚੱਲਿਆ ਹੈ ਜੀ। ਅੱਜ ਰਾਸ਼ਨ ਸਾਨੂੰ ਜਿੰਨਾ ਕੁ ਸਰਕਾਰ ਵੱਲੋਂ ਆਇਆ ਹੈ ਜੀ, ਸਾਡੇ 144 ਗੱਟੇ ਫੀਡ ਆਈ ਹੈ। ਸਾਡੇ ਤਕਰੀਬਨ 75 ਘਰਾਂ ਦੇ ਪਸ਼ੂ ਨੇ, ਉਹਨਾਂ ਨੂੰ ਦੋ ਦੋ ਗੱਟੇ ਫੀਡ ਆ ਚੁੱਕੀ ਹੈ। ਦੂਜੇ ਪਾਸੇ ਇੱਕ ਇੱਕ ਕਿੱਟ ਘਰ ਨੂੰ ਦਿੱਤੀ ਗਈ ਹੈ ਤੇ ਉਹ ਕਿੱਟ 'ਚ ਜਿੰਨਾ ਵੀ ਰਾਸ਼ਨ ਚ ਸਰਕਾਰ ਕੋਲ ਪੁੱਜਿਆ, ਸਾਨੂੰ ਪਹੁੰਚਿਆ ਜੀ। ਅੱਜ ਸਾਡੇ ਸਰਪੰਚ ਸਾਹਿਬ ਨੇ ਵੀ ਕਿਹਾ ਹੈ ਮੈਂਬਰ ਸਾਹਿਬਾਨਾਂ ਨੂੰ ਵੀ ਸਾਡੇ ਕੋਲੋਂ ਵੀ ਆਧਾਰ ਕਾਰਡਾਂ ਦੇ ਨੰਬਰ ਮੰਗੇ ਜਾ ਰਹੇ ਨੇ। ਨੰਬਰ ਠੀਕ ਹੈ, ਜੇਕਰ ਸਾਨੂੰ ਇਹਦੇ ਬਾਰੇ ਕੋਈ ਕਨਫਰਮ ਨਹੀਂ ਵੀ ਨੰਬਰ ਮੰਗੇ, ਆਧਾਰ ਕਾਰਡ ਨੰਬਰ ਮੰਗੇ ਜਾ ਰਹੇ ਨੇ, ਵੀ ਕੋਈ ਸਾਨੂੰ ਕੋਈ ਪੈਕੇਜ ਦੇਣਾ ਚਾਹੁੰਦੀ ਸਰਕਾਰ ਕਿ ਸਾਡੇ ਤੇ ਕੋਈ ਰਾਸ਼ਨ ਨਜਾਇਜ਼ ਤਾਂ ਨਹੀਂ ਥੋਪਿਆ ਜਾ ਰਿਹਾ। ਸਰਕਾਰ ਨੂੰ ਬੇਨਤੀ ਹੈ ਕਿ ਸਾਨੂੰ ਜੇਕਰ ਜੇ ਕੋਈ ਚੀਜ਼ ਦਿੰਦੀ ਹੈ ਸਰਕਾਰ, ਉਹ ਸਾਡੇ ਤੇ ਥੋਪਿਆ ਜਾਵੇ, ਕਿਉਂ ਅਸੀਂ ਤਾਂ ਅੱਗੇ ਹੀ ਬਹੁਤ ਪ੍ਰਭਾਵਿਤ ਹੋਏ ਪਏ ਹਾਂ, ਕਿਉਂ ਅਸੀਂ ਔਖੇ ਬੜੇ ਘੜੀ 'ਚ, ਔਖੀ ਘੜੀ 'ਚ ਹੈ। ਇੱਕ ਫਸਲਾਂ ਗਈਆਂ ਚਲੀਆਂ, ਘਰੋਂ ਬੇਘਰ ਹੋਏ, ਤੇ ਅੱਜ ਸਾਨੂੰ ਉਹ ਨਜਾਇਜ਼ ਕੋਈ ਚੀਜ਼ ਨਾ ਥੋਪੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਚੰਦ ਸਿੰਘ, ਵਸਨੀਕ ਢਾਣੀ ਬਚਨ ਸਿੰਘ, ਪੰਚਾਇਤ ਚੱਕ ਖੀਵਾ। ਹਾਂਜੀ, ਨਗਰ ਦੇ ਵਿੱਚ ਸਵੇਰ ਤੋਂ ਹੀ ਅਸੀਂ ਇੱਕ ਸਾਡੇ ਕਮੇਟੀ ਮੈਂਬਰ ਔਰ ਪੰਚਾਇਤ ਸੂਝਵਾਨ ਬੰਦੇ ਸਾਰੇ, ਜੋ ਸਾਨੂੰ ਇੱਕ ਮੈਸੇਜ ਆਇਆ ਸੀ ਪੰਚਾਇਤ ਵੱਲੋਂ, ਆਧਾਰ ਕਾਰਡ ਔਰ ਨਾਮ ਬਾਏ ਲਿਖ ਕੇ ਇੱਕ ਲਿਸਟ ਬਣਾਉਣ ਦਾ ਜੀ। ਹਾਂਜੀ, ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਬਾਰਡਰ ਏਰੀਆ ਸਾਰੇ ਪੰਜਾਬ ਨੂੰ, ਆਲ ਵਰਲਡ ਨੂੰ ਪਤਾ ਵੀ ਬਾਰਡਰ ਏਰੀਆ ਜਿਹੜਾ ਹੜ੍ਹਾਂ ਨਾਲ ਪ੍ਰਭਾਵਿਤ ਹੋਇਆ, ਇੱਥੇ ਦੀ ਐਜੂਕੇਸ਼ਨ ਬਾਰੇ ਗੱਲ ਕਰੀਏ, ਐਜੂਕੇਸ਼ਨ ਬਹੁਤ ਹੀ ਘੱਟ ਲੋਕਾਂ ਕੋਲ ਹੈਗੀ ਹੈ, 10ਵੀਂ 12ਵੀਂ ਕਲਾਸ ਤੱਕ ਹੈਗੀ ਹੈ। ਸਾਡਾ ਕਿਸੇ ਉੱਚ ਅਧਿਕਾਰੀ ਨਾਲ ਕੋਈ ਰਾਬਤਾ ਕਾਇਮ ਨਹੀਂ ਹੋਇਆ। ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ, ਕੋਈ ਨਹੀਂ, ਲਿਸਟ ਮੰਗੀ ਹੈ, ਪੰਚਾਇਤ ਨੇ ਮੰਗੀ ਹੈ, ਅਸੀਂ ਅਧਾਰ ਕਾਰਡ ਵੀ ਦਿਆਂਗੇ, ਲਿਸਟ ਵੀ ਦਿਆਂਗੇ, ਪਰ ਲੇਕਿਨ ਭੋਲੇ ਭਾਲੇ ਲੋਕ ਜਿਹੜੇ ਬਾਰਡਰ ਦੇ ਵਸਨੀਕ ਹੈਗੇ ਆ, ਪਹਿਲੀਆਂ ਸਰਕਾਰਾਂ ਦੇ ਵਿੱਚ ਵੀ ਜਿਹੜਾ ਲੁੱਟਿਆ ਗਿਆ ਹੈ ਭੋਲੇ ਲੋਕਾਂ ਨੂੰ, ਬਾਰਡਰ ਏਰੀਆ ਨੂੰ ਕਾਫੀ ਜ਼ਿਆਦਾ ਲੁੱਟਿਆ ਗਿਆ ਹੈ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਅੱਗੇ ਬੇਨਤੀ ਇਹ ਕਰਨਾ ਚਾਹੁੰਦੇ ਹਾਂ ਵੀ ਸਾਨੂੰ ਜਿੰਨਾ ਮੈਂਬਰ ਸਾਹਿਬ ਨੇ ਦੱਸ ਹੀ ਚੁੱਕਿਆ ਵੀ ਜਿੰਨਾ ਸਰਕਾਰੀ ਰਾਸ਼ਨ ਸਾਡੇ ਪਿੰਡ ਦੇ ਵਿੱਚ ਆਇਆ, ਪਿੰਡ ਵੀ ਚਾਰੋਂ ਤਰਫ ਪਾਣੀ ਨਾਲ ਘਿਰਿਆ ਹੋਇਆ, ਪਰ ਲੇਕਿਨ ਅਧਾਰ ਕਾਰਡ ਕੋਈ ਮਿਸਯੂਜ਼, ਕੋਈ ਸ਼ਰਾਰਤੀ ਅਨਸਰ ਦੇ ਹੱਥੇ ਲਿਸਟ ਨਾ ਲੱਗੇ, ਕੋਈ ਅਧਾਰ ਕਾਰਡ ਦਾ ਮਿਸਯੂਜ਼ ਨਾ ਹੋਵੇ। ਕਿਉਂ ਲੋਕ, ਤੁਹਾਨੂੰ ਮੈਂ ਦੱਸ ਹੀ ਚੁੱਕਿਆ ਵੀ ਜ਼ਿਆਦਾ ਐਜੂਕੇਟਡ ਤਾਂ ਹੈ ਨਹੀਂ। ਲੋਕਾਂ ਨੂੰ ਕੋਈ ਮੈਸੇਜ ਮੋਬਾਈਲ 'ਤੇ ਆਉਂਦਾ, ਅਟੈਚ ਹੁੰਦੀ ਹੈ, ਮੋਬਾਈਲ ਨੰਬਰ ਅਟੈਚ ਅਧਾਰ ਕਾਰਡ ਨਾਲ ਹੁੰਦਾ। ਲੋਕ ਇੰਨੇ ਪੜ੍ਹੇ ਲਿਖੇ ਨਹੀਂ ਹੈਗੇ ਵੀ ਇਹ ਸਰਵਿਸ ਕੀ ਹੈਗੀ ਆ ਜਾਂ ਕੀ ਹੋ ਰਿਹਾ, ਸਾਡੇ ਅਧਾਰ ਕਾਰਡ ਨਾਲ ਛੇੜਛਾੜ ਕੀ ਹੋ ਰਹੀ ਹੈ। ਮੈਂ ਗੋਲਡੀ ਕੰਬੋਜ MLA ਜੀ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਮਾਨ ਸਰਕਾਰ ਨੂੰ, ਭਗਵੰਤ ਮਾਨ CM ਸਾਹਿਬ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਜੇ ਬਾਰਡਰ ਏਰੀਏ ਵਾਸਤੇ ਕੋਈ ਸਪੈਸ਼ਲ ਪੈਕੇਜ ਆ ਰਿਹਾ ਹੈ ਜਾਂ ਕੋਈ ਵਿਉਂਤਬੰਦੀ ਸਪੈਸ਼ਲ ਬਣ ਰਹੀ ਹੈ ਬਾਰਡਰ ਏਰੀਏ ਵਾਸਤੇ, ਸਾਡੇ ਵਾਸਤੇ, ਉਹਨੂੰ ਸਾਰੀ ਹੀ ਜਨਤਾ ਦੇ ਵਿੱਚ ਜਗ ਜ਼ਾਹਰ ਕੀਤਾ ਜਾਵੇ, ਤਾਂ ਕਿ ਇਹ ਭੋਲੇ ਭਾਲੇ ਲੋਕਾਂ ਨੂੰ ਆਉਣ ਵਾਲੀ ਸਹੂਲਤ, ਮਿਲਣ ਵਾਲੀ ਸਹੂਲਤ ਬਾਰੇ ਪਤਾ ਹੋਵੇ, ਨਾ ਕਿ ਕੋਈ ਐਦਾਂ ਦੀਆਂ ਲਿਸਟਾਂ ਬਣਾ ਕੇ ਸ਼ਰਾਰਤੀ ਅਨਸਰ ਕੋਈ ਪਿੱਛੇ ਬੈਠਾ ਹੋਵੇ, ਸਾਡੇ ਨਾਲ ਕੋਈ, ਸਾਡੇ ਅਧਾਰ ਕਾਰਡ ਨਾਲ, ਸਾਡੀ ਪ੍ਰਾਪਰਟੀ ਨਾਲ ਕੋਈ ਸਾਡੇ ਨਾਲ ਛੇੜਛਾੜ ਨਾ ਹੋਵੇ। ਤੇ ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ, ਸਾਰਿਆਂ ਦਾ, ਪਿੰਡ ਵਾਸੀਆਂ ਦਾ, ਪੰਚਾਇਤ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਨਾ, ਸਰਕਾਰ ਦਾ ਵੀ ਧੰਨਵਾਦ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਢਾਣੀ ਬਚਨ ਸਿੰਘ ਤੋਂ ਮੌਜੂਦਾ ਮੈਂਬਰ, ਜੋ ਕਿ ਸਾਨੂੰ ਸਰਪੰਚ ਸਾਹਿਬ ਵੱਲੋਂ ਆਦੇਸ਼ ਮਿਲੇ ਆ ਵੀ ਲਿਸਟ ਬਣਾ ਕੇ ਨਾਲ ਅਧਾਰ ਕਾਰਡ ਨੰਬਰ ਆਪਣੇ ਪ੍ਰਸ਼ਾਸਨ ਨੇ ਮੰਗੇ ਆ, ਪਰ ਸਾਨੂੰ ਅਜੇ ਕਨਫਰਮ ਨਹੀਂ ਹੋਇਆ ਵੀ ਇਹ ਕਿਸ ਵਾਸਤੇ ਮੰਗੇ ਆ। ਪਰ ਅਸੀਂ ਹੁਣ ਕਨਫਰਮ ਕਰਕੇ ਲਿਸਟ ਦੇਵਾਂਗੇ ਵੀ ਕਿਸ ਵਾਸਤੇ ਤੁਸੀਂ ਲੈ ਰਹੇ ਹੋ, ਕੋਈ ਰਾਸ਼ਨ ਦੇਣਾ ਹੈ ਜਾਂ ਕੋਈ ਹੋਰ ਪੈਕੇਜ ਆਇਆ ਸਾਡੇ ਜਿਹੜੇ ਮਜ਼ਦੂਰ ਨੇ ਜਾਂ ਕਿਸਾਨ ਨੇ। ਕਨਫਰਮ ਕਰਕੇ ਉਸ ਤੋਂ ਬਾਅਦ ਅਸੀਂ ਦੇਵਾਂਗੇ ਲਿਸਟ, ਐਵੇਂ ਲਿਸਟ ਨਹੀਂ ਅਸੀਂ ਦਿੰਦੇ। ਹਾਂ, ਬਾਕੀ ਪ੍ਰਸ਼ਾਸਨ ਤੋਂ ਅਸੀਂ ਸਵਾਲ ਕਰਨਾ ਹੈ ਵੀ ਇਹ ਕਿਸ ਵਾਸਤੇ ਮੰਗਣਾ, ਤੁਸੀਂ ਮੰਗੀ ਲਿਸਟ ਸਾਡੇ ਕੋਲੋਂ। ਹਾਂ, ਅਸੀਂ ਉਹਨਾਂ ਕੋਲੋਂ ਇਹਦਾ ਜਵਾਬ ਲਵਾਂਗੇ, ਉਸ ਤੋਂ ਬਾਅਦ ਹੀ ਦੇਵਾਂਗੇ ਲਿਸਟ। ਠੀਕ ਸਰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਜ਼ੀਰ ਚੰਦ, ਪਿੰਡ ਚੱਕ ਖੀਵਾ ਢਾਣੀ ਬਚਨ ਸਿੰਘ ਦਾ ਵਸਨੀਕ।
ਇਹ ਜੀ ਅਸ਼ੋਕ ਜੀ, ਅੱਜ ਸਵੇਰੇ ਸਾਡੇ ਮੌਜੂਦਾ ਪੰਚ ਜੀ, ਇਹ ਪੰਚਾਇਤ ਨੇ ਇਹਨਾਂ ਨੂੰ ਕਿਹਾ ਕਿ ਆਪਣੇ ਸਰਪੰਚ ਸਾਹਿਬ ਨੇ ਕਿ ਆਧਾਰ ਕਾਰਡ ਨੰਬਰ ਔਰ ਨਾਮ ਲਿਖ ਕੇ ਜਿਹੜਾ ਹੈ ਸਾਨੂੰ ਲਿਸਟ ਇੱਕ ਬਣਾ ਕੇ ਦਿਓ। ਇਹਦੇ ਬਾਰੇ ਅਸੀਂ ਜਾਣਕਾਰੀ ਲੈਣਾ ਚਾਹੁੰਦੇ ਹਾਂ। ਤਾਂ ਮੇਰੀ ਡੀਸੀ ਮੈਡਮ ਫਾਜ਼ਿਲਕਾ, ਮਾਨਯੋਗ ਡੀਸੀ ਮੈਡਮ ਨੂੰ ਵੀ ਬੇਨਤੀ ਹੈ ਕਿ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਦਿੱਤੀ ਜਾਵੇ ਕਿ ਕੋਈ ਰਾਹਤ ਪੈਕੇਜ ਮਿਲਣਾ ਹੈ ਜਾਂ ਇਹ ਕਿਸ ਵਾਸਤੇ ਇਹ ਸਾਰੇ ਲੋਕ ਜਿਹੜੇ ਨੇ, ਸਾਰੀ ਪੰਚਾਇਤ ਜਾਣਕਾਰੀ ਲੈਣਾ ਚਾਹੁੰਦੀ ਹੈ। ਇਸ ਗੱਲ ਤੋਂ ਕੋਈ ਕਨਫਿਊਜ਼ ਹੋ ਰਹੇ ਨੇ ਕਿ ਸਾਨੂੰ ਜਿਹੜਾ ਪਿੱਛੇ ਰਾਸ਼ਨ ਮਿਲਿਆ ਜਾਂ ਆਉਣ ਵਾਲਾ ਰਾਸ਼ਨ ਮਿਲਣਾ ਹੈ, ਉਹਦੇ ਬਾਰੇ ਹੈ ਜਾਂ ਕੀ ਇਹ ਇਹਦੇ ਵਿੱਚ ਜੋ ਇਹ ਕਿਸ ਵਾਸਤੇ ਸਾਨੂੰ ਜਿਹੜਾ ਸਾਡੇ ਲੈ ਰਹੇ ਨੇ ਆਧਾਰ ਕਾਰਡ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।